ਪਿੰਡ ਆ ਲੋਕਲ ਫਤਿਹਗੜ ਚੂੜੀਆਂ ਦਾ।
ਮੈਂ ਆਏ ਸੀ ਮਾਲ ਤੇ ਕਰਿਆਨਾ ਖਰੀਦਣ।
ਹਾਂਜੀ, ਰਾਸ਼ਨ।
ਨੇ ਕਾਫੀ ਤਣਾਅ ਵਧਿਆ ਦੇਸ਼ਾਂ ਦਾ, ਉਸ ਨੂੰ ਲੈ ਕੇ ਖਰੀਦਦਾਰੀ ਹੋ ਰਹੀ ਹੈ ਕਰਿਆਨੇ ਦੀ।
ਦੇਖੋ, ਲੜਾਈ ਦਾ ਤੇ ਅਜੇ ਪਤਾ ਨਹੀਂਗਾ, ਪਰ ਲੋਕ ਜਿਹੜੇ ਆ ਵੀ ਦੇਖੋ ਦੇਖੀ ਯਾਨੀ ਕਿ ਘਬਰਾਹਟ ਬਹੁਤ ਹੋ ਰਹੀ ਲੋਕਾਂ ਨੂੰ, ਲੜਾਈ ਦਾ ਚਾਂਸ ਹੀ ਬਣ ਰਿਹਾ ਤੇ ਵੇਖੋ ਵੇਖੀ ਲੋਕ ਆਪਣਾ ਰਾਸ਼ਨ ਪਾਈ ਜਾ ਰਹੇ ਨੇ।
ਘਬਰਾਹਟ ਦੇ ਨਾਲ।
ਤੁਸੀਂ ਵੀ ਐਕਸ ਮੈਨ, ਆਰਮੀ ਐਕਸ ਮੈਨ ਜੇ, ਜੇ ਇਨ ਕੇਸ ਤੁਹਾਡੀ ਲੋੜ ਪੈਂਦੀ ਆ ਆਰਮੀ ਨੂੰ, ਦੇਸ਼ ਨੂੰ, ਤਿਆਰੀ ਹੈ?
ਹਾਂਜੀ, ਦੇਖੋ ਜੀ, ਮੈਂ ਥੋੜਾ ਚਿਰ ਪਿੱਛੇ ਰਿਟਾਇਰਮੈਂਟ ਹੋਇਆ, ਜੇ ਫੇਰ ਵੀ ਦੇਸ਼ ਨੂੰ ਲੋੜ ਪਏਗੀ ਤੇ ਆਪਾਂ ਤਿਆਰ ਬਰ ਤਿਆਰ ਆ ਜਾਣ ਲਈ। ਇੱਕ ਵੀ ਮੈਸੇਜ ਆਏਗਾ ਤਾਂ ਆਪਾਂ ਜਾਵਾਂਗੇ।
ਏਦਾਂ ਜੰਗ ਦੇ ਵਿੱਚ ਥੋੜਾ ਜਿਹਾ ਇਹਨਾਂ ਦਾ ਹਾਦਸਾ ਹੋ ਚੁੱਕਾ ਵਾ। ਇਹ ਮਤਲਬ ਕਿ ਥੋੜੇ
ਪਹਿਲਾਂ ਵੀ ਮੇਰੇ ਯਾਨੀ ਕਿ ਸਪਲੈਂਡਰ ਲੱਗ ਚੁੱਕੇ ਨੇ ਆਪਣੇ।
ਕਿਹੜੀ ਜਗ੍ਹਾ ਜੀ?
ਇਹ ਆਪਣਾ ਰਜੌਰੀ।
ਰਜੌਰੀ ਤਾਂ?
ਹਾਂਜੀ, ਪੁੰਛ ਰਜੌਰੀ ਆਹਮੋ ਸਾਹਮਣੇ ਫਾਇਰ ਹੋਣ ਦੇ ਦੌਰਾਨ ਮੇਰੇ ਪਹਿਲਾਂ ਵੀ ਲੱਗ ਚੁੱਕੇ ਨੇ ਸਪਲੈਂਡਰ, ਪਰ ਫੇਰ ਵੀ ਅਸੀਂ ਜੇ ਗਵਰਨਮੈਂਟ ਚਾਹੇਗੀ, ਬੁਲਾਏਗੀ ਤਾਂ ਆਪਾਂ ਜਾਵਾਂਗੇ।
ਦੇਸ਼ ਦੇ ਲਈ ਤੁਸੀਂ ਆਪਣਾ ਹਿੱਸਾ ਪਾ ਚੁੱਕੇ?
ਹਾਂਜੀ, ਹਿੱਸਾ ਪਹਿਲਾਂ ਪਾ ਚੁੱਕੇ ਆ ਤੇ ਫੇਰ ਅਗਾਂਹ ਵੀ ਪਾਵਾਂਗੇ।
ਦੇਸ਼ ਦੀ ਸੇਵਾ ਵਿੱਚ।
ਹਾਂਜੀ।
ਤਾਂ ਫਿਰ ਵੀ ਤਿਆਰੀ ਹੈ?
ਫੇਰ ਵੀ ਤਿਆਰੀ ਆ, ਜੇ ਗਵਰਨਮੈਂਟ ਚਾਹੇਗੀ, ਬੁਲਾਏਗੀ ਤਾਂ ਆਪਾਂ ਫੇਰ ਵੀ ਤਿਆਰ ਆ ਹਰ ਪਾਸੇ।
ਅਬ ਮਾਲਕ ਮਿਹਰ ਹੀ ਕਰੇ ਕਿ ਇਹੋ ਜਿਹੇ ਕੋਈ ਚਾਂਸ ਨਾ ਬਣਨ ਕਿ ਜਨਤਾ ਨੂੰ ਇਹ ਕੁਝ ਸਹਿਣਾ ਪਏ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਾਹਿਬ, ਅੱਜ ਲੋਕ ਵੱਡੀ ਗਿਣਤੀ ਚ ਅੱਜ ਤੁਹਾਡੇ ਮਾਲ 'ਚ ਪਹੁੰਚੇ ਆ।
ਹਾਂਜੀ।
ਤੇ ਦਾ ਉਹਨਾਂ ਮਹੀਨਾ ਦਾ ਭਾਰਤ ਪਾਕਿਸਤਾਨ ਦੀ ਲੜਾਈ ਨੂੰ ਵੇਖਦਿਆਂ ਜਿਹੜਾ ਇਹ ਆਪਾਂ ਰਾਸ਼ਨ ਖਰੀਦ ਰਹੇ ਆ, ਕੀ ਕਹਿੰਦੇ?
ਚਲੋ, ਰਸ਼ ਤੇ ਸਾਡੇ ਸਟੋਰ 'ਚ ਪਹਿਲਾਂ ਵੀ ਬਹੁਤ ਹੁੰਦਾ ਆ, ਪਰ ਜੋ ਜੰਗ ਨੂੰ ਲੈ ਕੇ ਜਾਂ ਜੰਗ ਦਾ ਮਾਹੌਲ ਬਣਿਆ, ਲੋਕੀ ਇੰਨਾ ਰਸ਼ ਲੈ ਚੁੱਕੇ ਨੇ ਕਿ ਸਾਨੂੰ ਖੁਦ ਸਾਡੇ ਕੋਲ ਖਲੋਣ ਦੇ ਟਾਈਮ ਨਹੀਂ ਹੈ। ਪਰ ਅਸੀਂ ਫਿਰ ਵੀ ਚਾਹੁੰਦੇ ਹਾਂ ਕਿ ਜੋ ਇਹ ਚੀਜ਼ ਨਾ ਹੋਏ, ਬਹੁਤ ਲੋਕਾਂ ਦਾ, ਗਰੀਬ ਲੋਕਾਂ ਦਾ ਨੁਕਸਾਨ ਹੋਣਾ ਹੈ।
ਕਿੰਨੇ ਕਿੰਨੇ ਦਿਨਾਂ ਦਾ ਲੋਕ ਰਾਸ਼ਨ ਲੈ ਰਹੇ?
ਇਹ ਕੁਛ 10-10 ਦਿਨਾਂ ਲੋਕੀ ਰਾਸ਼ਨ ਲੈ ਗਏ ਜੀ ਇਕੱਠਾ ਹੀ, ਵੱਧ ਤੋਂ ਵੱਧ ਲੈ ਗਏ ਲੋਕੀ।
ਯਾਨੀ ਕਿ ਜਿੰਨੀ ਮੈਂ ਇਹ ਭੀੜ ਦੇਖ ਰਿਹਾ, ਮੈਨੂੰ ਲੱਗਦਾ ਸਾਰਾ ਦਿਨ।
ਹਾਂਜੀ ਹਾਂਜੀ, ਇਹ ਕੱਲ ਵੀ ਬਹੁਤ ਜ਼ਿਆਦਾ, ਰਾਤ ਵੀ ਤੇ ਅੱਜ ਵੀ ਬਹੁਤ ਜ਼ਿਆਦਾ ਹੈ।
ਕੁਲਦੀਪ ਸਿੰਘ ਜੀ ਵੀਰ ਜੀ।
ਕੁਲਦੀਪ ਸਿੰਘ ਜੀ, ਕਿੱਥੋਂ ਆਏ?
ਅਸੀਂ ਇੱਥੋਂ ਵੀਰ ਜੀ ਲੋਕਲ ਹੀ ਫਤਿਹਗੜ ਚੂੜੀਆਂ ਤੋਂ।
ਤੁਸੀਂ ਆ ਮਾਲ ਤੇ ਰਾਸ਼ਨ ਰੂਸ਼ਨ ਵਾਹਵਾ ਖਰੀਦਿਆ, ਕੀ ਇਹ ਜਿਹੜੀ ਚਰਚਾਵਾਂ ਨੇ ਵੀ ਲੜਾਈ ਅੱਗੇ ਵਧਣੀ, ਉਹਦੇ ਨੂੰ ਲੈ ਕੇ?
ਇਹ ਵੀਰ ਜੀ ਹੈ ਤੇ ਜੰਗ ਦੀ ਚਰਚਾ ਹੀ ਤੇ ਸਰਕਾਰ ਦੀਆਂ ਪਾਲਿਸੀਆਂ ਕਹਿ ਸਕਦੇ ਆਪਾਂ। ਇਹ ਹੁਣ ਕਿਹੜੀ ਸਰਕਾਰ ਦੀਆਂ ਨੇ ਮਾਲਕ ਜਾਣਦਾ ਵਾ, ਪਰ ਹੈ ਪਾਲਿਸੀਆਂ ਹੀ ਨੇ ਵੀ ਜੰਗ ਲੱਗਣੀ ਜਾਂ ਨਹੀਂ ਲੱਗਣੀ, ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ।
ਰਾਸ਼ਨ ਲੈ ਲਿਆ ਨਾ ਅੱਜ?
ਰਾਸ਼ਨ ਵੀਰ ਜੀ ਐਸੇ ਕਰਕੇ ਡਏ ਆ ਕਿ ਆਪਾਂ ਹੁਣ ਵੀ ਕੋਈ ਜਿਹੜੇ 4 ਦਿਨ ਜ਼ਿੰਦਗੀ ਦੇ ਸੌਖੇ ਕੱਢ ਲਾਂਗੇ, ਮੁੜ ਕੇ ਤੇ ਬੱਤੀਆਂ ਵੀ ਕਹਿੰਦੇ ਬੰਦ ਹੋ ਜਾਣੀਆਂ।
ਚੱਲ ਕਿੰਨੇ ਕੁ ਦਿਨ ਦਾ ਲੈ ਲਿਆ?
ਅਸੀਂ ਵੀਰ ਜੀ ਲਗਭਗ ਜਿੰਨੇ ਦਿਨ ਕੋਈ ਜੀਣ ਦਾ ਹੈਗਾ ਸਾਧਨ, ਵੀ ਜੇ ਤੇ ਜੰਗ ਲੱਗੀ ਤੇ ਫਿਰ ਤਾਂ ਕੁਝ ਕਹਿ ਨਹੀਂ ਸਕਦੇ। ਤੇ ਜੇ ਮਾਲਕ ਭਲੀ ਕਰੇ ਸਾਰੇ ਸੰਸਾਰ ਦੇ, ਨਾਨਕ ਨਾਮ ਚੜ੍ਹਦੀ ਕਲਾ ਤੇ ਤੇਰੇ ਭਾਣੇ ਸਰਬੱਤ ਦਾ ਭਲਾ। ਜੇ ਗੁਰੂ ਰਾਮਦਾਸ ਕਿਰਪਾ ਕਰਨ ਵੀ ਇਸ ਸਮਾਜ ਦੇ ਵਿੱਚ, ਇਸ ਦੁਨੀਆ ਦੇ ਵਿੱਚ ਸਰਬੱਤ ਦਾ ਹੀ ਭਲਾ ਹੋਵੇ। ਇਹ ਜੰਗਾਂ ਯੁੱਧਾਂ, ਚਾਹੇ ਪਾਕਿਸਤਾਨ ਹੈ, ਚਾਹੇ ਇੰਡੀਆ ਵਾ, ਚਾਹੇ ਹੋਰ ਵੀ ਦੇਸ਼ ਨੇ, ਇਹ ਸਾਰਿਆਂ ਲਈ ਖਤਰਨਾਕ ਨੇ, ਘਾਤਕ ਨੇ। ਇਸ ਕਰਕੇ ਅਸੀਂ ਗੁਰੂ ਰਾਮਦਾਸ ਅੱਗੇ, ਗੁਰੂ ਨਾਨਕ ਪਾਤਸ਼ਾਹ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਮਾਲਕ ਸਰਬੱਤ ਦਾ ਭਲਾ ਕਰੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਇਨਸਾਨੀਅਤ ਦਾ ਭਲਾ। ਕੋਈ ਜੇ ਆਪਾਂ ਗੱਲ ਕਰੀਏ ਅੱਤਵਾਦੀਆਂ ਦੀ, ਅੱਤਵਾਦੀ ਕਿਸੇ ਦੇ ਵੀ ਸਕੇ ਨਹੀਂਗੇ, ਉਹ ਇਨਸਾਨੀਅਤ ਦੇ ਸਕੇ ਨਹੀਂਗੇ। ਇਨਸਾਨੀਅਤ ਹੀ ਹੈ ਜਿਹੜੀ ਕਿ ਸਾਰਿਆਂ ਦੀ, ਮਤਲਬ ਆਪਾਂ ਕਹਿ ਸਕਦੇ ਹਾਂ ਵੀ ਸਹੀ ਤਰੀਕੇ ਨਾਲ ਸਰਕਾਰਾਂ ਨੂੰ ਚਲਾਉਂਦੀ ਆ। ਤੇ ਬਾਕੀ ਮਾਲਕ ਭਲੀ ਕਰੇ ਸਰਬੱਤ ਦੀ, ਕਿਉਂਕਿ ਜੰਗ ਤੇ ਹੁਣ ਮਾਲਕ ਜਾਣੇ ਵੀ ਸਰਕਾਰਾਂ ਦੀ ਪਾਲਿਸੀ ਹੈ ਜਾਂ ਕੀ ਹੈ, ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ। ਸੋ ਫਿਰ ਸਾਡੀ ਇਹੀ ਅਰਦਾਸ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚੌਂ ਵਰਨਾ ਕੋ ਸਾਂਝਾ। ਇਹੀ ਸਾਡਾ ਉਪਦੇਸ਼ ਹੈ ਜੀ।
ਤੁਹਾਡਾ?
ਜਸਵਿੰਦਰ ਕੌਰ ਜੀ।
ਤੇ ਕਿੱਥੋਂ ਆਏ?
ਅਸੀਂ ਜੀ ਫਤਿਹਗੜ ਚੂੜੀਆਂ ਦੇ ਪਿੰਡ ਲਾਗੋਂ ਰੂਪੋਵਾਲੀਓਂ ਆਏ ਹਾਂ ਜੀ।
ਰੂਪੋਵਾਲੀ ਤੋਂ ਆਏ ਤੇ ਸੌਦਾ ਖਰੀਦ ਰਹੇ ਹੋ, ਕਿਉਂ?
ਹਾਂਜੀ, ਆ ਹੁਣ ਜਿਹੜੇ ਲੜਾਈ ਦੇ ਚਾਂਸ ਚੱਲਣ ਡਏ ਨੇ ਤੇ ਘਰ ਦੇ ਸੋਚਦੇ ਵੀ 15-20 ਦਿਨ ਵਾਸਤੇ ਸੌਦਾ ਐਕਸਟਰਾ ਭਰ ਦਿੱਤਾ ਜਾਵੇ। ਫਤਿਹਗੜ ਚੂੜੀਆਂ ਤੋਂ ਲਾਗੇ ਆ ਤੇ ਉੱਥੋਂ ਆਵੇ ਕੋਈ ਹੋਰ ਵੀ ਲਾਗੇ ਸਾਰੇ ਭੈਣ ਭਰਾ ਖਰੀਦਦੇ ਨੇ ਵੀ ਜੋ ਘਰ ਦਾ ਰੋਜ਼ਗਾਰ ਨਾ ਬੰਦ ਹੋਵੇ।
ਕਿੰਨੇ ਕੁ ਦਿਨਾਂ ਦਾ ਸੌਦਾ ਖਰੀਦ ਰਹੇ ਹੋ?
ਹੁਣ ਤੇ ਚਲੋ ਜੀ ਮਹੀਨੇ ਦਾ ਪੂਰਾ ਖਰੀਦਣ ਡਏ, ਕਹਿਣ ਤੇ 15 ਦਿਨ ਦੇ ਡਏ, ਪਰ ਮਹੀਨੇ ਦਾ ਪੂਰਾ ਖਰੀਦਣ ਡਏ ਆ ਐਕਸਟਰਾ।
ਕੀ ਕੀ ਲੱਗਦਾ ਵਾ ਵੀ ਲੜਾਈ ਅੱਗੇ ਵਧੇਗੀ?
ਵੇਖੋ, ਇਹ ਵੇਖਣ ਤੇ ਹੀ ਆ, ਲੜਾਈ ਚੱਲਣ ਤੇ ਹੀ ਆ, ਵੇਖੋ ਰਾਜਨੀਤੀਆਂ ਤੇ ਹੀ ਆ, ਡਿਪੈਂਡ ਕਰਦਾ ਆ।
ਪਿੰਡ ਵੀਰੇ ਤੇ ਤੋਂ ਆਪਾਂ ਫਤਿਹਗੜ੍ਹ ਚੂੜੀਆਂ ਵਿਖੇ ਭੂਸ਼ਣ ਸ਼ਾਹ ਦੀ ਦੁਕਾਨ ਤੇ ਸੌਦਾ ਲੈਣ ਆਏ ਆ, ਕਿਉਂਕਿ ਜੋ ਅਫਵਾਹਾਂ ਉੱਡ ਰਹੀਆਂ ਨੇ ਲੜਾਈ ਦੀਆਂ, ਉਹਦੇ ਸਬੰਧ ਦੇ ਵਿੱਚ ਸਾਰੀ ਦੁਨੀਆ ਹੀ ਫਤਿਹਗੜ੍ਹ ਸ਼ਹਿਰ ਦੇ ਵਿੱਚ ਬਹੁਤ ਹੀ ਸੌਦਾ ਖਰੀਦ ਰਹੀ ਆ ਕਿ ਇਸ ਗੱਲ ਦਾ ਕੋਈ ਪਤਾ ਨਹੀਂ ਹੈ ਕਿ ਕਿਹੜੇ ਵੇਲੇ ਮਤਲਬ ਇਹ ਲੜਾਈ ਲੱਗ ਜਾਣੀ ਆ। ਚਲੋ ਅਸੀਂ ਤੇ ਅਰਦਾਸ ਬੇਨਤੀ ਕਰਦੇ ਸਭ ਸੱਚੇ ਪਾਤਸ਼ਾਹ ਅਗਾੜੀ ਕਿ ਲੜਾਈ ਨਾ ਹੀ ਲੱਗੇ, ਦੋਵਾਂ ਦੇਸ਼ਾਂ ਦੇ ਸਭ ਸੱਚੇ ਪਾਤਸ਼ਾਹ ਸੁੱਖ ਸ਼ਾਂਤੀ ਬਖਸ਼ ਕਰੇ। ਤੇ ਉਦਾਂ ਸਾਰੀ ਦੁਨੀਆ ਮਤਲਬ ਬਹੁਤ ਹੀ ਸੌਦਾ ਖਰੀਦ ਰਹੀ ਆ। ਪੰਪ ਤੇ ਗਏ ਹਾਂ ਤੇ ਪੰਪ ਤੇ ਬਹੁਤ ਭੀੜ ਆ, ਉੱਥੇ ਪੰਪ ਤੇ ਤੇਲ ਵੀ ਬਹੁਤ ਮਤਲਬ ਸੰਗਤਾਂ ਖਰੀਦ ਰਹੀਆਂ ਨੇ ਤੇ ਇਸ ਸਬੰਧ ਦੇ ਵਿੱਚ ਹੀ ਮਤਲਬ ਡਰਦੇ ਹੀ ਲੋਕ ਖਰੀਦ ਰਹੇ ਨੇ ਜੀ।
ਕਾਫੀ ਲਾਈਨਾਂ ਲੱਗੀਆਂ, ਲੋਕ ਕਾਫੀ ਗਿਣਤੀ 'ਚ ਇੱਥੇ ਰਾਸ਼ਨ ਜਿਹੜਾ ਤੁਹਾਡੇ ਕੋਲ ਖਰੀਦ ਕਰ ਰਹੇ, ਕੀ ਕਹਿੰਦੇ?
ਸਭ ਅੱਜ ਕੱਲ੍ਹ ਤੋਂ ਹੀ ਬਹੁਤ ਜ਼ਿਆਦਾ ਲੋਕਾਂ 'ਚ ਸਹਿਮ ਦਾ ਮਾਹੌਲ ਬਣਿਆ ਕਿ ਜੰਗ ਕਰਕੇ ਲੋਕ ਘਰਾਂ ਤੋਂ ਰਾਸ਼ਨ ਇਕੱਠਾ ਕਰ ਰਹੇ ਨੇ, ਕੋਈ ਮਹੀਨੇ ਦਾ, ਕੋਈ 15 ਦਿਨ ਦਾ। ਇਸ ਕਰਕੇ ਲੋਕਾਂ 'ਚ ਬਹੁਤ ਸਹਿਮ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਨਾ ਨਾ ਹੀ ਜੰਗ ਲੱਗੇ ਤੇ ਵਧੀਆ ਵਾ। ਲੋਕਾਂ 'ਚ ਬਹੁਤ ਡਰ ਬਣਿਆ।
ਹਰਦਰਵਾਲ ਤੋਂ ਵੱਡੇ ਜ਼ਿਮੀਂਦਾਰ ਨੇ ਸਰਜੀਤ ਸਿੰਘ, ਤੇ ਸਰਪੰਚੀ ਵੀ ਇਹਨਾਂ ਦੇ ਕੋਲ ਰਹੀ ਹਰਦਰਵਾਲ ਦੀ, ਇੱਥੇ ਡਰਮ ਤੇ ਤੇਲ ਲੈਣ ਆਏ ਨੇ। ਸਟਾਕ ਇਕੱਠਾ ਕਰ ਲਿਆ ਜੀ ਤੇਲ ਦਾ?
ਦੇਖੋ ਜੀ, ਲੜਾਈ ਦੇ ਡਰ ਤੋਂ ਜ਼ਿਮੀਂਦਾਰ ਨੂੰ ਇੱਕ ਆਪਣਾ ਘਰੇਲੂ ਫਸਲ ਦੀ ਨਵੀਂ ਦੀ ਬਿਜਾਈ ਕਰਨ ਵਾਸਤੇ ਤੇਲ ਦੀ ਜ਼ਰੂਰਤ ਆ, ਔਰ ਕਿਉਂਕਿ ਤੇਲ ਤਾਂ ਆਰਮੀ ਨੂੰ ਵੀ ਚਾਹੀਦਾ, ਸਾਰਿਆਂ ਨੂੰ ਚਾਹੀਦਾ ਵਾ। ਹੋ ਸਕਦਾ ਵੀ ਕੁਝ ਦਿਨ ਤੱਕ ਤੇਲ ਜਿਹੜਾ ਉਹ ਆਰਮੀ ਨੂੰ ਦਿੱਤਾ ਜਾਵੇ ਔਰ ਜ਼ਿਮੀਂਦਾਰ ਦਾ ਸਾਰਾ ਕੰਮ ਰੁਕ ਜਾਵੇ, ਔਰ ਇਸ ਕਰਕੇ ਸਾਨੂੰ ਨਵੀਂ ਫਸਲ ਬੀਜਣ ਵਾਸਤੇ ਤੇਲ ਦੀ ਸਖਤ ਜ਼ਰੂਰਤ ਹੁੰਦੀ ਹੈ। ਸਾਨੂੰ ਤੇਲ ਜਿਹੜਾ ਉਹ ਇਕੱਠਾ ਕਰਨਾ ਪਊਗਾ।
ਸੰਨੀ ਜੀ, ਬਾਰਡਰ ਦੇ ਕੰਢੇ ਤੇ ਤੁਸੀਂ ਬੈਠੇ ਹੋ।
ਹਾਂਜੀ।
ਦੋਵਾਂ ਦੇਸ਼ਾਂ ਦੀ ਜੰਗ ਲੱਗਦੀ ਆ ਤੇ ਫਿਰ ਖੇਤੀਬਾੜੀ ਤੇ ਵੀ ਅਸਰ ਪਏਗਾ?
ਦੇਖੋ ਜੀ, ਖੇਤੀਬਾੜੀ ਤੇ ਬਹੁਤ ਜ਼ਿਆਦਾ ਅਸਰ ਪਊਗਾ। ਜੇ ਜੰਗ ਲੱਗਦੀ ਆ ਤੇ ਹੋ ਸਕਦਾ ਵੀ ਸਾਨੂੰ ਆਪਣੇ ਬੱਚਿਆਂ ਨੂੰ ਵੀ ਦੂਰ ਨੇੜੇ ਛੱਡ ਕੇ ਆਉਣਾ ਪੈ ਜਾਵੇ, ਜਾਂ ਘਰੇਲੂ ਕੰਮਕਾਰ ਵਾਸਤੇ ਸਾਨੂੰ ਡੀਜ਼ਲ ਦੀ ਵੀ ਜ਼ਰੂਰਤ ਆ, ਔਰ ਸਾਨੂੰ ਸਭ ਤੋਂ ਵੱਧ ਜਿਹੜੀ ਆ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਨੂੰ ਮੁਸ਼ਕਲ ਆਏਗੀ, ਕਿਉਂਕਿ ਅਸੀਂ 12-15 ਕਿਲੋਮੀਟਰ ਤੇ ਬੈਠੇ ਆ। ਆਪਾਂ ਤੇ ਕਹਿੰਦੇ ਵੀ ਜੰਗ ਨਾ ਲੱਗੇ ਔਰ ਜ਼ਿਮੀਂਦਾਰ ਦਾ ਵਧੀਆ ਚੱਲਦਾ ਰਵੇ, ਕਰਦਾ ਰਵੇ।
ਸਾਰੇ ਖੁਸ਼ਹਾਲ।
ਸਾਰੇ ਖੁਸ਼ਹਾਲ।
ਪਿੰਡ ਸਾਡਾ ਪਿੰਡੀ ਹੈ ਜੀ। ਗੁਰਮੁਖ ਸਿੰਘ।
ਲੋਕ ਉੱਥੇ ਆਏ ਤਾਂ ਕੀ ਫਿਰ ਕਰੋ ਤੇ
ਆਹ ਹਾਲਾਤ ਬਣੇ ਹੋਏ ਜੰਗ ਦੇ, ਨਾ ਮਾੜਾ ਮੋਟਾ ਪਵਾ ਲਈਏ ਤੇਲ, ਬਾਅਦ ਚ ਉਹਨਾਂ ਮਿਲੇ। ਬਾਕੀ ਇਹ ਚਲੋ ਜੰਗ ਲੱਗਣੀ ਤੇ ਨਹੀਂ ਚਾਹੀਦੀ, ਜੰਗ ਤੇ ਮਾੜੀ ਗੱਲ ਹੀ ਆ। ਤੇ ਨਹੀਂ, ਏਦਾਂ ਦੀ ਕੋਈ ਗੱਲ ਨਹੀਂ, ਨਹੀਂ ਕੋਈ ਚੱਕਰ ਨਹੀਂ ਆ। ਲੋੜ ਮੁਤਾਬਕ ਨਾ ਕੋਈ ਨਹੀਂ ਖਤਮ ਹੁੰਦੀ, ਕੋਈ ਚੀਜ਼ ਨਹੀਂ ਖਤਮ ਹੋਣ ਲੱਗੀ। ਮੈਂ ਵੇਖਿਆ ਲਾਈਨਾਂ ਲੱਗੀਆਂ ਸੌਦੇ ਵਾਲੀਆਂ ਦੁਕਾਨਾਂ ਤੇ, ਇੱਕ ਨੂੰ ਅੱਗੇ ਕੀ ਉਹ ਚੀਜ਼ ਬਚਾ ਲਓਗੇ ਜੇ ਬੰਬ ਡਿੱਗ ਗਿਆ ਤੇ? ਇਹ ਨਾ ਕਰੋ ਏਦਾਂ। ਕਾਲਾ ਬਜ਼ਾਰੀ ਨਾ, ਏਦਾਂ ਕਾਲਾ ਬਜ਼ਾਰੀ ਵਧਣੀ ਆ। ਜੰਗ ਜੁੰਗ ਤੇ ਜਿਹੜੀ ਲੱਗਣੀ ਆ, ਕੋਈ ਪਤਾ ਨਹੀਂ।
ਉਹ ਰੇਟ ਵਾਧੇ ਨੇ।
ਉਹ ਨਹੀਂ ਚਾਹੀਦਾ ਕੁਛ ਵੀ, ਇਹ ਗਲਤ ਕੰਮ ਹੈ।
ਸੰਤਪੁਰਾ ਰੋਡ ਫਤਿਹਗੜ ਚੂੜੀਆਂ ਤੋਂ ਪੈਟਰੋਲ ਪੰਪ ਤੇ ਮੈਨੇਜਰ ਕਾਲੀ, ਧੜਾ ਧੜ ਲਾਈਨਾਂ ਲੱਗੀਆਂ ਜੀ ਲੋਕਾਂ ਦੇ ਤੇਲ ਦੀਆਂ, ਇਹ ਕੀ ਕਾਰਨ ਹੈ?
ਇਹ ਕੱਲ੍ਹ ਰਾਤ ਦੀਆਂ ਲੱਗੀਆਂ ਜੀ, ਲੋਕਾਂ ਦਾ ਮਨਾਂ 'ਚ ਭੈ ਹੈਗਾ ਜੀ ਵੀ ਲੜਾਈ ਨਾ ਲੱਗ ਜੇ, ਕੋਈ ਦਿੱਕਤ ਨਾ ਹੋ ਜੇ, ਕੋਈ ਤੰਗੀ ਨਾ ਹੋਵੇ। ਕੱਲ੍ਹ ਰਾਤ ਦੀਆਂ ਲੱਗੀਆਂ ਜੀ।
ਅੱਗੇ ਨਾਲੋਂ ਕਿੰਨੇ ਕੁ ਜ਼ਿਆਦਾ ਲੋਕ ਜਿਹੜੇ ਆ ਵੱਧ ਪਾ ਰਹੇ ਆ?
ਬਹੁਤ ਜ਼ਿਆਦਾ ਜੀ, ਕੋਈ ਟੈਂਕੀ ਫੁੱਲ ਕਰਾ ਰਿਹਾ, ਕੋਈ ਟੈਂਕੀ ਕੈਨ ਭਰਾ ਰਿਹਾ, ਕੋਈ ਮਤਲਬ ਡਰਮ ਭਰਾ ਰਿਹਾ, ਮਤਲਬ ਸਟਾਕ ਇਕੱਠਾ ਕਰੇ ਡਰ ਦੇ ਹਿਸਾਬ ਨਾਲ।
ਇਹ ਸਟਾਕ ਇਕੱਠਾ ਕਰ ਰਹੇ।
ਹਰਵਿੰਦਰ ਸਿੰਘ ਜੀ, ਪਿੰਡ ਸਾਡਾ ਉਰਦਨ ਆ ਜੀ। ਫਤਿਹਗੜ ਚੂੜੀਆਂ, ਹਾਂਜੀ। ਇਹਨਾਂ ਦੇ ਲੜਾਈ ਦਾ ਮਾਹੌਲ ਪੂਰਾ ਬਣਿਆ ਹੋਇਆ ਆਪਣਾ ਇੰਡੀਆ ਦਾ ਤੇ ਪਾਕਿਸਤਾਨ ਦਾ। ਇਹਨਾਂ ਕਰਕੇ ਦੁਕਾਨਾਂ ਤੇ ਸੌਦੇ ਦੀ ਬਹੁਤ ਭੀੜ ਲੱਗੀ ਹੋਈ ਆ। ਲੋਕੀ ਆਪੋ ਆਪਣੇ ਘਰਾਂ ਦਾ ਰਾਸ਼ਨ ਅਤੇ ਉਹ ਡਰ ਦਾ ਮਾਹੌਲ ਪੈਦਾ ਹੋਇਆ ਹੋਇਆ। ਇਸ ਕਰਕੇ ਇਹਨਾਂ ਲਈ ਜੇ ਬਹੁਤ ਦੁਕਾਨਾਂ ਤੇ ਰਸ਼ ਹੈ, ਜੋ ਸਬਜ਼ੀ ਵਾਲੀਆਂ, ਜੋ ਕੋਈ ਕਰਿਆਨਾ ਸਟੋਰ, ਮਾਰਕੀਟਾਂ ਸਭ ਆਪਣੇ ਲੜਾਈ ਦੀ ਚਰਚਾ ਦਾ ਮਾਹੌਲ ਬਣਿਆ ਹੋਇਆ ਤੇ ਦੋਵਾਂ ਦੇਸ਼ਾਂ ਵਿੱਚ ਆਪਸ ਵਿੱਚ ਬਹੁਤ ਤਣਾਅ ਦਾ ਮਾਹੌਲ ਬਣਿਆ ਹੋਇਆ ਜੀ।
ਤੁਸੀਂ ਕਿੰਨੇ ਦਿਨਾਂ ਦਾ ਰਾਸ਼ਨ ਜੀ?
ਅਸੀਂ ਜੀ ਖੜਾਂਗੇ 1 ਮਹੀਨੇ ਦਾ ਜੀ।
ਇੱਕ ਮਹੀਨੇ ਦਾ ਲੈ
ਹਾਂਜੀ, ਇੱਕ ਮਹੀਨੇ ਦਾ ਲੈ ਕੇ ਜਾਵਾਂਗੇ ਜੀ। ਬਾਕੀ ਹੋਰ ਚਲੋ ਘਰ ਦਾ ਸੌਦਾ ਸਾਥੋਂ ਆਮ ਕੋਈ ਤੇਲ, ਘਿਓ ਜੋ ਵੀ ਆ, ਕੋਈ ਹੈ ਵਾ, ਕੋਈ ਚੌਲ ਹੈ ਸਾਥੋਂ, ਆਟਾ, ਕੋਈ ਹੋਰ ਵੀ, ਚਲੋ ਜੀ।
ਜਿਹੜਾ ਕਰਿਆਨੇ ਦਾ ਇੱਥੋਂ ਦਾ ਸੌਦਾ ਵਾ?
ਹਾਂਜੀ, ਹਾਂਜੀ।
ਖਰੀਦ ਰਹੇ ਹੋ?
ਹਾਂਜੀ, ਅੱਜ ਲੋੜਵੰਦ ਰਾਸ਼ਨ ਖਰੀਦ ਕੇ ਲੈ ਕੇ ਜਾਵਾਂਗੇ ਜੀ। ਹੋਰ ਵੀ ਅੱਜ ਬਹੁਤ ਭੀੜ ਲੱਗੀ ਹੋਈ ਆ, ਮਾਰਕੀਟਾਂ ਤੋਂ ਸੌਦਾ ਮੁੱਕ ਗਿਆ ਜੀ।
ਪਰ ਇਹਨਾਂ ਕਾਫੀ ਰਸ਼ ਹੈ, ਕੀ ਕਾਰਨ ਹੈ? ਦੁਕਾਨ ਤੇ ਕਾਫੀ ਸਟੋਰ ਆਪਣੇ ਤੇ ਰਸ਼ ਹੈ, ਕਰਿਆਨਾ ਸਟੋਰ ਤੇ।
ਰਸ਼ ਹੈ, ਹਰ ਕੋਈ ਸੋਚਦਾ ਜੀ ਜੰਗ ਲੱਗ ਗਈ ਹੈ, ਪਤਾ ਨਹੀਂ ਕੀ ਹੋ ਜਾਣਾ ਵਾ। ਗੱਲ ਕਦੀ ਸਾਰੀ ਦੁਨੀਆ ਰਾਸ਼ਨ ਇਕੱਠਾ ਕਰਨ ਨੂੰ ਪੈਣ ਡਈ ਹੈ, ਪਰ ਇਹੋ ਜੀ ਕੋਈ ਗੱਲ ਵੀ ਨਹੀਂ ਹੈਗੀ, ਕਿਉਂਕਿ ਮਗਰੋਂ ਪੂਰਤੀ ਹੋਣ ਡਈ ਹੈ। ਕੋਈ ਇਹੋ ਜੀ ਗੱਲ ਨਹੀਂ ਵੀ ਮਗਰੋਂ ਪੂਰਤੀ ਨਹੀਂ ਹੈ, ਹਰ ਚੀਜ਼ ਦੀ ਅਵੇਲੇਬਿਲਟੀ ਹੈਗੀ ਹੈ। ਸਿਰਫ ਸਾਡੇ ਲੋਕਾਂ ਦੇ ਵਿੱਚ, ਜਿਹੜੇ ਆਮ ਨਾਗਰਿਕ ਆ, ਉਹਨਾਂ 'ਚ ਹੈਗਾ ਵੀ ਪਤਾ ਨਹੀਂ ਡਰ ਦਾ ਮਾਹੌਲ ਆ, ਬੰਦ ਨਾ ਹੋ ਜੇ, ਕੀ ਨਾ ਹੋ ਜੇ। ਇਸ ਕਰਕੇ ਸਾਰੇ ਮਤਲਬ ਰਸ਼ ਇਸ ਕਰਕੇ ਆ ਵੀ ਲੋਕੀ ਕਲੈਕਟ ਕਰੀ ਜਾਂਦੇ ਆ ਵੀ ਰਾਸ਼ਨ ਲੈ ਕੇ ਆਪਣੇ ਕੋਲ ਮਹੀਨੇ ਦਾ, 15 ਦਿਨ ਦਾ, 20 ਦਿਨ ਦਾ ਲੈ ਕੇ ਘਰ ਚੱਲੀਏ। ਇਸ ਕਰਕੇ ਰਸ਼ ਜ਼ਿਆਦਾ ਵਾ ਸਾਡੇ ਬਾਜ਼ਾਰ ਦੇ ਵਿੱਚ।
ਪਰ ਇਹ ਕਿੰਨੇ ਕਿੰਨੇ ਦਿਨ ਦਾ ਲੋਕ ਰਾਸ਼ਨ?
ਲੋਕ ਤੇ ਮਹੀਨੇ ਮਹੀਨੇ ਦਾ ਰਾਸ਼ਨ ਲਈ ਜਾਂਦੇ ਆ ਜੀ। ਬਾਕੀ ਇਹੋ ਜਿਹੀ ਕੋਈ ਗੱਲ ਹੈ ਨਹੀਂ ਆ। ਜਿਹੜਾ ਹੋਣਾ ਸੀ ਅਟੈਕ, ਉਹ ਤੇ ਹੋ ਗਿਆ ਵਾ, ਉਹਨੂੰ ਜਵਾਬ ਤਾਂ ਹੀ ਦੇ ਦਿੱਤਾ ਵਾ ਜੋ ਹੈਗਾ ਇਹ। ਮੋਦੀ ਸਾਹਿਬ ਨੇ ਜਵਾਬ ਦੇ ਦਿੱਤਾ। ਲੋਕਾਂ ਦੇ ਮਨਾਂ 'ਚ ਡਰ ਆ ਵੀ ਪਤਾ ਨਹੀਂ ਅੱਗੋਂ ਕੀ ਹੋ ਜਾਣਾ ਵਾ, ਇਹ ਵੱਧ ਵੀ ਸਕਦਾ ਵਾ। ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਹੈ, ਮਾਹੌਲ ਸ਼ਾਂਤੀਪੂਰਨ ਹੀ ਚੱਲਣ ਡਿਆ, ਵਧੀਆ ਢੰਗ ਨਾਲ ਚੱਲਣ ਡਿਆ, ਕੋਈ ਗੱਲ ਨਹੀਂ ਹੈ।